ਆਪੋਜੀਸ਼ਨ ਇਜ਼ ਨਾਟ देयर ਟੂ ਕ੍ਰਿਟਿਸਾਈਜ਼ ਫਾਰ ਦਾ ਸੇਕ ਆਫ ਕ੍ਰਿਟਿਸਿਜ਼ਮ ਇਸ ਡੀਲ ਦੇ ਅੰਦਰ ਕਿਹੜੀ ਚੀਜ਼ 'ਚ ਉਹਨਾਂ ਨੂੰ ਮਾਈ ਕਹਿਣਾ ਚਾਹਨਾ ਦੇ ਸ਼ੁੱਡ ਬੀ ਇਨਫਾਰਮਡ ਡਿਸਕਸ਼ਨਸ ਆਫ ਕੰਸਟਰਕਟਿਵ ਆਪੋਜੀਸ਼ਨ ਇਜ਼ ਰਿਕੁਆਇਰਡ ਇਸ ਤਰ੍ਹਾਂ ਨੇ ਵੀ ਮੈਂ ਮੈਂ ਨਾ ਮੰਨੂ ਜੇ ਇਸ 'ਚ ਕੋਈ ਮਾੜਾ ਮੋਟਾ ਨੁਕਸ ਹੁੰਦਾ ਤਾਂ ਮੈਨੂੰ ਲੱਗਦਾ ਵੀ ਆਮ ਆਦਮੀ ਪਾਰਟੀ ਨੇ ਖੜਦੂ ਪਾ ਲੈਣਾ ਸੀ ਸਤਿ ਸ਼੍ਰੀ ਅਕਾਲ ਸਾਥੀਓ ਅੱਜ ਤੁਹਾਨੂੰ ਤਕਲੀਫ ਇਸ ਕਰਕੇ ਦਿੱਤੀ ਹੈ ਮੈਂ ਪ੍ਰਧਾਨ ਮੰਤਰੀ ਮੋਦੀ ਜੀ ਦਾ ਪੀਯੂਸ਼ ਗੋਇਲ ਜੀ ਦਾ ਧੰਨਵਾਦ ਕਰਨ ਵਾਸਤੇ ਵੀ ਉਹਨਾਂ ਨੇ ਬਹੁਤ ਹੀ ਤੰਦੇ ਨਾਲ ਬੜੇ ਥਰਮੇ ਨਾਲ ਜਿਹੜਾ ਸਮਝੌਤਾ ਅਮਰੀਕਾ ਨਾਲ ਕੀਤਾ ਹੈ ਤੇ ਉਹਦੀਆਂ ਜਿਹੜੀ ਡਿਟੇਲ ਸਾਹਮਣੇ ਆਈਆਂ ਉਹਦੇ ਵਾਸਤੇ ਉਹਨਾਂ ਨੂੰ ਮੈਂ ਵਧਾਈ ਦੇਣਾ ਚਾਹਨਾ ਤੇ ਉਹਨਾਂ ਦਾ ਧੰਨਵਾਦ ਕਰਨਾ ਚਾਹਨਾ ਕਿਉਂਕਿ ਉਹਦੇ ਵਿੱਚ ਦੇਖੋ ਹਰੇਕ ਆਦਮੀ ਦਾ ਸਭ ਤੋਂ ਪਹਿਲਾ ਜਿਸ ਤਰ੍ਹਾਂ ਕਹਿੰਦੇ ਹਨ ਹੈ ਕਹਿੰਦਾ ਕਹਿੰਦਾ ਖੀਰ ਬਣਾਈ ਹੈ ਕਹਿੰਦਾ ਫਿਰ ਮੈਨੂੰ ਕੀ ਕਹਿੰਦਾ ਤੇਰੇ ਵਾਸਤੇ ਬਣਾਈ ਐ ਕਹਿੰਦੇ ਫਿਰ ਤੈਨੂੰ ਕੀ ਕਿਉਂਕਿ ਸਾਡੀ ਨਿਗਾ ਸੀ ਪੰਜਾਬ ਦੇ ਪੰਜਾਬ ਦੀ ਜਿਹੜੀ ਜ਼ਿੰਮੇਵਾਰੀ ਹੈ ਪੰਜਾਬ ਦੇ ਹਿੱਤਾਂ ਦੇ ਉੱਤੇ ਪਹਿਰਾ ਦੇਣ ਦੀ ਬੀਜੇਪੀ ਪੰਜਾਬ ਦੀ ਜਿਹੜੀ ਜ਼ਿੰਮੇਵਾਰੀ ਹੈ ਉਹਨੂੰ ਦੇਖਦੇ ਹੋਏ ਇਸ ਗੱਲ ਦਾ ਮੈਨੂੰ ਬਹੁਤ ਹੀ ਮੈਂ ਉਹਨਾਂ ਦਾ ਧੰਨਵਾਦੀ ਆ ਕਿ ਉਹਨਾਂ ਨੇ ਪੰਜਾਬ ਦੇ ਕਿਸਾਨਾਂ ਦਾ ਪੰਜਾਬ ਦੇ ਮਜ਼ਦੂਰ ਵਰਗ ਦਾ ਤੇ ਪੰਜਾਬ ਦੀ ਇੰਡਸਟਰੀ ਦਾ ਪੂਰਾ ਧਿਆਨ ਰੱਖ ਕੇ ਉਨ੍ਹਾਂ ਦੇ ਹਿੱਤਾਂ ਤੇ ਪਹਿਰਾ ਦੇ ਕੇ ਖਾਸ ਤੌਰ ਤੇ ਕਿਸਾਨੀ ਦੇ ਜਿਹੜੇ ਹਿੱਤ ਹੈ ਉਹਨਾਂ ਤੇ ਪਹਿਰਾ ਦੇ ਕੇ ਜਿਹੜਾ ਸਮਝੌਤਾ ਕੀਤਾ ਉਹਦੇ ਵਾਸਤੇ ਉਹ ਵਧਾਈ ਦੇ ਪਾਤਰ ਹੈ ਤੁਹਾਨੂੰ ਵਧਾਈ ਦੇਣੀ ਬਣਦੀ ਹੈ ਸਾਡੇ ਬੜੇ ਖਦਸੇ ਸੀਗੇ ਕਿਉਂਕਿ ਜਿਸ ਕਿਸਮ ਦੀ ਇੱਕ ਬਾਂਬ ਰੋੜ ਕੇ ਪਾਲਿਸੀ ਜਿਸ ਤਰ੍ਹਾਂ ਦੀ ਚਾਲੂ ਕੀਤੀ ਗਈ ਸੀ ਹਿੰਦੁਸਤਾਨ ਦੇ ਖਿਲਾਫ ਅਮਰੀਕਾ ਨੇ ਜਿਹੜਾ ਇੱਕ ਮੁਹਿੰਮ ਚਾਲੂ ਕੀਤੀ ਸੀ ਉਹਦੇ ਵਾਸਤੇ ਮੋਦੀ ਜੀ ਦੀ ਰਹਿਨਮਾਈ ਦੇ ਅੰਦਰ ਸਾਡੀ ਇੰਡੀਅਨ ਗਵਰਨਮੈਂਟ ਨੇ ਬਹੁਤ ਹੀ ਪੇਸ਼ੈਂਸ ਦੇ ਨਾਲ ਬਹੁਤ ਹੀ ਧਰਮੇ ਦੇ ਨਾਲ ਜਿਸ ਤਰ੍ਹਾਂ ਸਾਰੇ ਮਸਲੇ ਨੂੰ ਸੰਭਾਲ ਕੇ ਟਾਈਮ ਲਗਿਆ ਉਹਦੇ ਵਿੱਚ ਬਹੁਤ ਸਾਰੀਆਂ ਤਲਕੀਆਂ ਵੀ ਬਣੀਆਂ ਕਿਉਂਕਿ ਉਸ ਸਮੇਂ ਸਾਡਾ ਜਿਹੜਾ ਰਸ਼ੀਆ ਦੇ ਨਾਲ ਸਮਝੌਤਾ ਹੈ ਜਿਹਦੇ ਤਹਿਤ ਅਸੀਂ ਤੇਲ ਲੈ ਰਹੇ ਸੀ ਜਾਂ ਹੋਰ ਵੀ ਜਿਹੜੇ ਸਾਡੇ ਟ੍ਰੇਡ ਐਗਰੀਮੈਂਟ ਸੀਗੇ ਉਹਨਾਂ ਨੂੰ ਲੈ ਕੇ ਬਹੁਤ ਕਿਸਮ ਦੀ ਕਿੰਤੂ ਪਰੰਤੂ ਤੇ ਸਾਡੇ ਉੱਤੇ ਪੈਨਲਟੀ ਵੀ ਲਾਈ ਗਈ 25% ਐਕਸਟਰਾ ਲਾ ਕੇ ਜੋ ਕੁਝ ਕੀਤਾ ਗਿਆ ਉਹਦੇ ਵਿੱਚ ਇੱਕ ਵਿਚ ਨਹੀਂ ਸੈਕਟਰ ਦੇ ਅੰਦਰ ਪੂਰੇ ਇੰਡਸਟਰੀਅਲ ਸੈਕਟਰ ਤੇ এমਪਲয়ਮੈਂਟ ਸੈਕਟਰ ਚ ਬਹੁਤ ਵਿਚਾਨੀ ਫੈਲੀ ਹੋਈ ਸੀਗੀ ਕਿਵੇਂ ਹੋਊਗਾ ਉਹਦੇ ਵਾਸਤੇ ਉਹ ਵਧਾਈ ਦੇ ਪਾਤਰ ਹੈ ਪਰ ਜਿੱਥੇ ਮੈਂ ਉਹਨਾਂ ਨੂੰ ਵਧਾਈ ਦੇਣਾ ਮੇਰੇ ਕੁਝ ਦਿਲ ਦੇ ਅੰਦਰ ਸ਼ੰਕਾਵਾਂ ਵੀ ਹੈ ਇੱਕ ਮਹਿਸੂਸ ਹੁੰਦਾ ਹੈ ਗੱਲ ਚੁਭਦੀ ਹੈ ਵੀ اپੋਜੀਸ਼ਨ ਦਾ ਰੋਲ ਜਿਹੜਾ ਹੁੰਦਾ ਹੈ اپੋਜੀਸ਼ਨ ਇਜ਼ ਨਾਟ देयर ਟੂ ਕ੍ਰਿਟਿਸਾਈਜ਼ ਫਾਰ ਦਾ ਸੇਕ ਆਫ ਕ੍ਰਿਟਿਸਿਜ਼ਮ ਜਿੱਥੇ ਸ਼ਾਬਾਸ਼ੀ ਬਣਦੀ ਹੈ ਜਿੱਥੇ ਹੱਲਾਸ਼ੇਰੀ ਦੇਣੀ ਬਣਦੀ ਹੈ ਉਹਨਾਂ ਦਾ ਹੱਲਾਸ਼ੇਰੀ ਕਿਉਂਕਿ ਬੇਸਿਕਲੀ ਡੈਮੋਕ੍ਰੇਸੀ ਦਾ 파ਟ ਹੈ ਸਭ ਸਰਕਾਰ ਤੇ اپੋਜੀਸ਼ਨ ਦੋ ਪਹੀਏ ਹੈ ਉਹਨਾਂ ਦਾ ਵੀ ਹੋਣਾ ਜ਼ਰੂਰੀ ਹੈ ਬਟ ਕੰਸਟਰਕਟਿਵ اپੋਜੀਸ਼ਨ ਇਜ਼ ਰਿਕੁਆਇਰਡ ਐਸਪਰਾਨੀ ਵੀ ਮੈਂ ਨਾ ਮੰਨੂ ਤੇ ਇਹ ਜੋ ਕੋਈ ਸਮਝੌਤਾ ਹੋਇਆ ਹੈ ਜਿਸ ਕਿਸਮ ਦੇ ਖਦਸੇ ਆ ਰਹੇ ਸੀਗੇ ਵੀ ਬਣੂਗਾ ਕੀ ਇੰਡਸਟਰੀ ਦਾ ਕੀ ਹੋਊਗਾ ਸਾਰੀ ਇੰਡਸਟਰੀਜ਼ ਇੱਕ ਬਹੁਤ ਵੱਡਾ ਸਹਿਮੈ ਜਾਂ ਕਦਮ ਸੀਗਾ ਉਹਦੇ ਵਾਸਤੇ ਆ ਜੋ ਡੀਲ ਹੋਈ ਹੈ ਜਿਹਦੇ ਸਾਹਮਣੇ ਰਿਕਾਰਡ ਨੂੰ ਸਾਹਮਣੇ ਆਇਆ ਹੈ ਅਮਰੀਕਾ ਤੇ ਮੈਂ ਇੰਡੀਆ ਨੇ ਮਿਲ ਕੇ ਜਿਹੜਾ ਇੱਕ ਜੁਆਇੰਟ ਸਟੇਟਮੈਂਟ ਦਿੱਤੀ ਹੈ ਉਹਦੇ ਨਾਲ ਬਹੁਤ ਸਾਰੇ ਖਦਸੇ ਦੂਰ ਹੋਏ ਐ ਤੇ ਇੱਕ ਪੰਜਾਬੀ ਹੋਣ ਦੇ ਨਾਤੇ ਕਿਉਂਕਿ ਦੇਖੋ ਮੈਂ ਹਿੰਦੁਸਤਾਨੀ ਆ ਮੈਂ ਪੰਜਾਬੀ ਆ ਤੇ ਉਹਦੇ ਬਾਅਦ ਮੈਂ ਕਿਸਾਨ ਆ ਬਹੁਤ ਵੱਡੀ ਦੁਵਿਧਾ ਸਾਡੇ ਸਾਹਮਣੇ ਬਣੀ ਸੀ ਕਿਉਂਕਿ ਅਮਰੀਕਾ ਜਿਸ ਕਿਸਮ ਦੀ ਸਬਸਿਡੀਆਂ ਆਪਣੇ ਐਗਰੀਕਲਚਰ ਸੈਕਟਰ 'ਚ ਦਿੰਦਾ ਹੈ ਉਹਨੂੰ ਦੇਖ ਕੇ ਸਾਡੇ ਕਿਸਾਨਾਂ 'ਚ ਬਹੁਤ ਵੱਡੀ ਬੇਚੈਨੀ ਸੀ ਵੀ ਸਾਡਾ ਇੱਥੇ ਬਣੂਗਾ ਕੀ ਹਰੇਕ ਪੱਖ ਦੇ ਉੱਤੇ ਪਹਿਰਾ ਦਿੱਤਾ ਗਿਆ ਨਾ ਸਿਰਫ ਸਾਡੇ ਐਗਰੀਕਲਚਰ ਦੇ ਉੱਤੇ ਹਰ ਕਿਸਮ ਦਾ ਜੋ ਕੁਝ ਵੀ ਹੈ ਚਾਹ ਡੇਰੀ ਹੈ ਚਾਹ ਗੇहूं ਹੈ ਚਾਹੌਲ ਹੈ ਮੱਕਾ ਹੈ ਹਰੇਕ ਮੁੱਦੇ ਦੇ ਉੱਤੇ ਪਹਿਰਾ ਦਿੱਤਾ ਗਿਆ ਹੈ ਇਹਦੇ ਵਿੱਚ ਕਿਸੇ ਕਿਸਮ ਦਾ ਅਸੀਂ ਇੰਪੋਰਟ ਵਗੈਰਾ ਨਹੀਂ ਅਲਾਉ ਕਰਾਂਗੇ ਕੋਈ ਕੰਸੈਸ਼ਨ ਨਹੀਂ ਦਿੱਤੇ ਗਏ ਮੈਂ ਸਮਝਦਾ ਕਿ ਬਹੁਤ ਵੱਡੀ ਸੂਝ-ਬੂਝ ਤੇ ਇਹਨਾਂ ਨੇ ਪੇਸ਼ੈਂਸ ਬਿਕਾਉਜ਼ ਆ ਜਿਹੜੀ ਡਿਪਲੋਮੇਸੀ ਹੈ ਇਸ ਕਿਸਮ ਦਾ ਥੋੜਾ ਰੁਝਾਨ ਹੈ ਵਰਲਡ ਇਕਨੋਮੀ ਦਾ ਇੱਕ ਮਤਲਬ ਦਾਦਾਗੀਰੀ ਤਾਂ ਮੈਂ ਨਹੀਂ ਕਹੂੰਗਾ ਇਟਸ ਅ ਵੈਰੀ ਸਟਰੋਂਗ ਵਰਡ ਪਰ ਜਿਸ ਕਿਸਮ ਦਾ ਉਹਨਾਂ ਦੀ ਇੱਕ ਆਪਣਾ ਫਾਈਨੈਂਸ਼ੀਅਲ ਜਿਹੜਾ ਕਲਾਊਡ ਹੈ ਜਿਹਦੇ ਕਰਕੇ ਉਹ ਸਾਰੇ ਵਰਲਡ 'ਚ ਵਕਤ ਪਾਰ ਰੱਖਿਆ ਚਾਹੇ ਉਹਨਾਂ ਦੇ ਆਪਣੇ ਕੈਨੇਡੀ ਕੈਨੇਡਾ ਵਾਲੇ ਪड़ोसी ਬੈਠੇ ਆ ਕੈਨੇਡਾ ਹੈ ਚਾਹੇ ਯੂਰਪੀਅਨ ਯੂਨੀਅਨ ਜਿਹਦੇ ਨਾਲ ਉਹਨਾਂ ਦਾ ਐਡਾ ਵੱਡਾ ਸਮਝੌਤਾ ਹੈ ਸਾਰਿਆਂ ਨੂੰ ਜਿਨ੍ਹਾਂ ਨੇ ਵਕਤ ਪਾਰ ਰੱਖਿਆ ਸੀਗਾ ਉਹਦੇ ਵਿੱਚ ਹਿੰਦੁਸਤਾਨ ਨੇ ਬਹੁਤ ਹੀ ਪੇਸ਼ੈਂਸ ਪ੍ਰਧਾਨ ਮੰਤਰੀ ਮੋਦੀ ਜੀ ਨੇ ਵਿਦਾਊਟ ਲੂਜ਼ਿੰਗ ਹਿਸ ਪੇਸ਼ੈਂਸ ਵਿਦਾਊਟ ਲੂਜ਼ਿੰਗ ਦਾ ਫੋਕਸ ਜਿਹੜੇ ਕੰਮ ਵਾਸਤੇ ਅਸੀਂ ਚੱਲੇ ਆ ਉਹ ਕੰਮ ਨੂੰ ਪੂਰਾ ਕਰਨਾ ਹੈ ਬਾਕੀ ਸਾਰੀਆਂ ਗੱਲਾਂ ਬਾਅਦ ਚ ਦੇਖਾਂਗੇ ਦੇਸ਼ ਨੇਸ਼ਨ ਫਰਸਟ ਉਸ ਨੇਸ਼ਨ ਫਰਸਟ ਦੀ ਪਾਲਿਸੀ ਦੇ ਉੱਤੇ ਪ੍ਰਧਾਨ ਮੰਤਰੀ ਜੀ ਤੇ ਉਹਨਾਂ ਦੇ ਜਿਹੜੇ ਨੁਮਾਇंदे ਦੇ ਤੌਰ ਤੇ ਪੀਸ਼ ਗੋਲ ਜੀ ਨੇ ਜਿਹੜਾ ਸਮਝੌਤਾ ਅਚੀਵ ਕੀਤਾ ਹੈ ਉਹਦੇ ਵਾਸਤੇ ਘਟੋ ਘਟ ਮੈਂ ਦੇਸ਼ ਦੀ اپوزیشن پارٹی ਤੇ ਪੰਜਾਬ ਦੇ ਅੰਦਰ ਸੋ ਕਾਲਡ ਕਲੇਮੈਂਟ ਟੂ ਪਾਵਰ ਜਿਹੜੇ ਐ ਉਹਨਾਂ ਦਾ ਧੰਨਵਾਦ ਆਣਾ ਬੰਦਾ ਸੀਗਾ ਭਗਵੰਤ ਮਾਨ ਜੀ ਦੀ ਚੁੱਪੀ ਇਸ ਮਸਲੇ 'ਤੇ ਕੱਲ ਦਾ ਮੈਂ ਦੇਖ ਰਿਹਾ ਵੀ ਕੋਈ ਵੀ ਬਿਆਨ ਆਮ ਆਦਮੀ ਪਾਰਟੀ ਦਾ ਨਾ ਤਾਂ ਕ੍ਰਿਟਿਸਿਜ਼ਮ ਦਾ ਆਇਆ ਕਿਉਂਕਿ ਉਹਨਾਂ ਨੂੰ ਸਭ ਤੋਂ ਪਹਿਲਾਂ ਜਿੱਥੇ ਨਾਮ ਆ ਜਾਂਦਾ ਬੀਜੇਪੀ ਦਾ ਉਹਨਾਂ ਨੇ ਚਾਲੂ ਰਿਕਾਰਡ ਚਾਲੂ ਜਾਂਦੇ ਜੋ ਕੁਝ ਕੀਤਾ ਮਾੜਾ ਕੀਤਾ ਨਾ ਤਾਂ ਉਹਨਾਂ ਦਾ ਕੋਈ ਧੰਨਵਾਦ ਦਾ ਆਇਆ ਬਿਆਨ ਨਾ ਹੀ ਕੋਈ ਇਸ ਕਿਸਮ ਦਾ ਆਇਆ ਸ਼ਾਇਦ ਆਪਣੇ ਵੀਜ਼ਾ ਦੇ ਚੱਕਰ 'ਚ ਉਸ ਚੱਕਰ 'ਚ ਉਲਗੇ ਰਹਿ ਗਏ ਉਹਨਾਂ ਨੂੰ ਪੰਜਾਬ ਦਾ ਤੇ ਦੇਸ਼ ਦਾ ਕੋਈ ਫਿਕਰ ਹੈ ਨਹੀਂ ਸੀ ਤੇ ਇਹ ਜਿਹੜੇ ਦੂਜੇ ਬੈਠੇ ਐ ਇੱਥੇ ਉਹਨਾਂ ਦੇ ਆਕਾ ਬੈਠੇ ਐ ਉਹਨਾਂ ਦਾ ਉਹਨਾਂ ਦੀ ਵੀ ਬੋਲੀ ਜਿਹੜੀ ਹੈ ਜ਼ਬਾਨ ਬੰਦ ਹੈ ਉਹਨੂੰ ਦੇਖ ਕੇ ਇੱਕ ਦਿਲ ਨੂੰ ਠੇਸ ਪਹੁੰਚਦੀ ਹੈ ਕਾਂਗਰਸ ਵਾਲੇ ਸਾਰੇ ਲੀਡਰਸ਼ਿਪ ਚੁੱਪ ਹੈ ਕੋਈ ਇੱਕ ਅਦਾ ਮਾੜਾ ਮੋਟਾ ਖੰਗਦਾ ਜਿਨ੍ਹਾਂ ਨੂੰ ਆਸ ਹੈ ਵੀ ਸ਼ਾਇਦ ਤੁਸੀਂ ਵੀ ਕਿਸੇ ਗਿਣਤੀ 'ਚ ਆ ਜਾਓ ਬਿਕਾਜ਼ ਦੇ ਆਰ ਆਲਰੇਡੀ ਲੈਫਟ ਬਿਹਾਈਂਡ ਹੋ ਜਿਹੜੀ ਰੇਸ ਚੱਲ ਰਹੀ ਆ ਆਪਸ 'ਚ ਕੌਣ ਬਣੇਗਾ ਮੁੱਖ ਮੰਤਰੀ ਉਸ ਚੱਕਰ 'ਚ ਕਿਤੇ ਪਿੱਛੇ ਨਾਰਾ ਜੀ ਉਹਨਾਂ ਨੇ ਦੋਗ ਬਿਆਨ ਛੱਡੇ ਹੈ ਬਟ ਡੂ ਨੋਟ ਕੈਰੀ ਐਨੀ ਸਬਸਟੈਂਸ ਐਨੀ ਰੀਜ਼ਨਿੰਗ ਨਥਿੰਗ ਉਹ ਜਿਹੜੀਆਂ ਗੱਲਾਂ ਕਰ ਰਹੇ ਹੈ ਉਹ ਸਾਰੇ ਜਿਹੜੇ ਹੈ ਉਹਦੇ ਵਿੱਚ ਹਰੇਕ ਚੀਜ਼ ਸਾਡੀ ਜਿਹੜੀ ਫਸਲਾਂ ਹੈ ਹਰੇਕ ਫਸਲ ਦੇ ਉੱਤੇ ਜਿਹੜਾ ਪੰਜਾਬ ਪੈਦਾ ਕਰਦਾ ਉੱਤੇ ਪਹਿਰਾ ਦਿੱਤਾ ਗਿਆ ਇਹਦੇ ਵਾਸਤੇ ਵਧਾਈ ਦੇ ਪਾਤਰ ਹੈ ਸਾਡੀ ਇੰਡੀਅਨ ਗਵਰਨਮੈਂਟ ਪ੍ਰਧਾਨ ਮੰਤਰੀ ਮੋਦੀ ਜੀ ਦੇ ਨੇਤਰਤਵ ਤੇ ਜਿਹੜਾ ਆ ਸਮਝੌਤਾ ਕੀਤਾ ਗਿਆ ਇੱਕ ਬਹੁਤ ਹੀ ਬੜੀਆ ਹਰੇਕ ਵਰਗ ਦਾ ਉਹਦੇ ਵਿੱਚ ਧਿਆਨ ਰੱਖ ਕੇ ਸਾਡੇ ਬੱਚਿਆਂ ਨੂੰ ਜਿੱਥੇ ਖੇਤੀਬਾੜੀ ਤੋਂ ਕਟ ਕੇ ਇੰਡਸਟਰੀ 'ਚ ਲੈ ਕੇ ਆਉਣ ਦਾ ਉਹਦੇ ਵਿੱਚ ਸਾਡੀ ਜਿਹੜੀ ਇੰਡਸਟਰੀ ਹੈ ਉਸ ਇੰਡਸਟਰੀ ਨੂੰ ਬਹੁਤ ਵੱਡੀ ਇਹ ਦੇ ਵਿੱਚ ਲਾਭ ਮਿਲੂਗਾ ਕਿਉਂਕਿ ਇੱਕ ਓਪਨ ਪਲੇਇੰਗ ਫੀਲਡ ਜਿਹੜਾ ਮਿਲਿਆ ਉਹਦੇ ਵਾਸਤੇ ਉਹਨਾਂ ਨੂੰ ਵਧਾਈ ਦੇਣ ਦਾ ਮੈਂ ਅੱਜ ਇਸ ਕਰਕੇ ਆਇਆ ਤੇ ਨਾਲ ਹੀ ਮੇਰਾ ਇੱਕ ਐਜ਼ ਅ ਪੰਜਾਬੀ ਹੋਣ ਦੇ ਨਾਤੇ ਮੇਰਾ ਜਿਹੜਾ ਦੁੱਖ ਹੈ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਵੀ ਅੱਜ ਦੇ ਦਿਨ ਇਹਨਾਂ ਦਾ ਚਾਹੇ ਕਾਂਗਰਸ ਪਾਰਟੀ ਆਪੋਜੀਸ਼ਨ 'ਚ ਬੈਠੀ ਬਟ ਅ ਕੰਸਟਰਕਟਿਵ ਆਪੋਜੀਸ਼ਨ ਇਜ਼ ਐਕਸਪੈਕਟਿਡ ਘਟੋ ਘਟ ਪੰਜਾਬ ਤੋਂ ਕਿਉਂ ਪੰਜਾਬੀਆਂ ਦਾ ਇੱਕ ਬਹੁਤ ਵੱਡਾ ਮੈਨੂੰ ਅੱਜ ਕਿਉਂਕਿ ਜਿਸ ਕਿਸਮ ਦੇ ਲੋਕ ਆ ਗਏ ਸਾਹਮਣੇ ਫੋਰ ਫਰੰਟ ਦੇ ਉੱਤੇ ਆ ਸ਼ਬਦ ਕਹਿਣਾ ਤਾਂ ਨਹੀਂ ਚਾਹੀਦਾ ਬਟ ਦਿਸ ਹੈਜ਼ ਬਿਕਮ ਅ ਹਾਰਸ਼ ਰਿਐਲਿਟੀ ਵੀ ਪੰਜਾਬੀ ਕਦੇ ਕੋਈ ਉੱਚੀ ਗੱਲ ਨਹੀਂ ਕਰਦਾ ਸਭ ਘਟੀਆ ਗੱਲ ਨਹੀਂ ਕਰਦੇ ਅਸੀਂ ਆਪਣਾ ਚਾਹ ਇਸ ਕਿਸੇ ਨਾਲ ਸਾਡਾ ਫਰਕ ਵੀ ਹੋਏ ਅਸੀਂ ਯਾਰੀ ਵੀ ਨਿਭਾਨੇ ਆ ਅਸੀਂ ਦੁਸ਼ਮਣੀ ਵੀ ਜਿਹੜੇ ਡਿਫਰੈਂਸਸ ਆ ਆਪਣੇ ਜਿਹੜਾ ਮੁਖਾਲਫਤ ਹੈ ਉਹ ਵੀ ਆਪਣੀ ਬਰਕਰਾਰ ਰੱਖਦੇ ਆ ਪਰ ਇੱਕ ਗਰੀਮਾ ਦੇ ਵਿਚਾਲੇ ਰੱਖ ਕੇ ਕਰਦੇ ਆ ਉਹ ਵੀ ਇਹਨਾਂ ਲੋਕਾਂ ਨੇ ਉਸ ਪੱਤੋਂ ਵੀ ਗਿਰ ਕੇ ਅੱਜ ਜਿਹੜੇ ਚੁੱਪੀ ਧਾਰੀ ਬੈਠੇ ਐ ਇਹਨਾਂ ਕੋਲ ਗੱਲ ਹੈ ਨਹੀਂ ਉਹਦਾ ਮਨ ਨੂੰ ਇੱਕ ਪੰਜਾਬੀ ਹੋਣ ਦੇ ਤੌਰ ਤੇ ਮੇਰੇ ਚੁਬਦੀ ਹੈ ਕਿ ਅੱਜ ਇਹਨਾਂ ਦਾ ਬਿਲਕੁਲ ਬਿਆਨ ਆਣਾ ਚਾਹੀਦਾ ਸੀ ਵੀ ਪੰਜਾਬ ਦੇ ਪੰਜਾਬ ਦੇ ਤੇ ਦੇਸ਼ ਦੇ ਹਿੱਤਾਂ ਦੇ ਉੱਤੇ ਪਹਿਰਾ ਦਿੱਤਾ ਜਿਹਦੇ ਨਾਲ ਸਾਡੀ ਇੰਡਸਟਰੀ ਨੂੰ ਬਹੁਤ ਵੱਡਾ ਇੱਕ ਹੰਗਾਰਾ ਮਿਲੂਗਾ ਜਿਤੇ ਆਪਾਂ ਕਹਿ ਰਹੇ ਆਂ ਵੀ ਐਗਰੀਕਲਚਰ ਕੋਈ ਲਾਏ ਵੰਡ ਨੂੰ ਧੰਦਾ ਨਹੀਂ ਰਿਹਾ ਐਗਰੀਕਲਚਰੋਂ ਨਿਕਲ ਕੇ ਇੰਡਸਟਰੀ ਕੰਨੀ ਆਉਣ ਵਾਸਤੇ ਇੱਕ ਬਹੁਤ ਵੱਡਾ ਮੌਕਾ ਪ੍ਰੋਵਾਈਡ ਕੀਤਾ ਗਿਆ ਉਹਦੇ ਵਾਸਤੇ ਮੈਂ ਸਮਝਦਾ ਵੀ ਮੈਂ ਭਾਜੀਪੀ ਪੰਜਾਬ ਕੰਨੀ ਉਹ ਪੰਜਾਬੀਆਂ ਦੇ ਜਿਹੜੇ ਚਾਹੇ ਕਿਸਾਨ ਹੈ ਕਿਸਾਨ ਹੈ ਚਾਹੇ ਵਪਾਰੀ ਹੈ ਚਾਹੇ ਸਾਡੇ ਨੌਜਵਾਨ ਹੈ ਜਿਹੜੇ ਰੋਜ਼ਗਾਰ ਦੇਖ ਰਹੇ ਆ ਰੋਜ਼ਗਾਰ ਦੀ ਤਲਾਸ਼ ਚ ਹੈ ਉਹਨਾਂ ਨੂੰ ਮੈਂ ਇਸ ਗੱਲ ਦੀ ਵੀ ਬਧਾਈ ਦੇਣਾ ਚਾਹੂੰਗਾ ਇੱਕ ਬਹੁਤ ਅਹਿਮ ਸਮਝੌਤਾ ਜਿਹੜਾ ਕੀਤਾ ਗਿਆ ਹੈ ਉਦੇ ਵਿੱਚ ਪੰਜਾਬ ਦੇ ਹਿੱਤ ਸੁਰੱਖਿਤ ਰੱਖੇ ਗਏ ਆ ਕਿਸਾਨਾਂ ਦੇ ਹਿੱਤ ਸੁਰੱਖਿਤਰ ਰੱਖੇ ਗਏ ਆ ਸਾਡੀ ਇੰਡਸਟਰੀ ਨੂੰ ਸੁਰੱਖਿਤ ਰੱਖਿਆ ਗਿਆ ਉਹਦੇ ਵਾਸਤੇ ਵਧਾਈ ਦੇਣਾ ਬਣਦਾ ਸੀ ਉਹਦੇ ਚ ਇਹਨਾਂ ਦੀ ਚੁੱਪੀ ਭਗਵੰਤ ਮਾਨ ਜੀ ਤੇ ਆਮ ਆਦਮੀ ਪਾਰਟੀ ਦੀ ਚੁੱਪੀ ਆਪਣੇ ਆਪ ਚ ਇਜ਼ ਆ ਸਾਇਲੈਂਟ ਆਈ ਊਡ ਸੇ ਕਮੈਂਡੇਸ਼ਨ ਵੀ ਉਹਨਾਂ ਨੇ ਔਰ ਇਹਨੂੰ ਕਮੈਂਡ ਕਰਦੇ ਆ ਆਪਣੇ ਸੰਗ ਚ ਨਹੀਂ ਬੋਲ ਰਹੇ ਪਰ ਕਾਂਗਰਸੀਆਂ ਚ ਕਦੇ ਕੋਈ ਖੰਗ ਰਿਹਾ ਜਿਹਨਾਂ ਨੂੰ ਲੀਡਰਸ਼ਿਪ ਰੇਸ ਚ ਬਾਹਰ ਰਹਿ ਗਏ ਉਹ ਬੋਲ ਰਹੇ ਬਟ ਕਾਂਗਰਸ ਹੈਜ਼ ਆਲਸੋ ਐਗਰੀ ਟੂ ਇਟ ਟੂ ਬੀ ਪਾਲ ਰਹੇ ਇਹਦੇ ਵਿੱਚ ਕਿੱਥੇ ਕੋਈ ਨੁਕਸ ਪਾ ਲਈਏ ਨਕਸ਼ੇ ਪੜਨ ਦੀ ਨਿਗਾ ਨਾਲ ਦੇਖ ਰਿਹਾ ਨਾ ਕਿ ਇਹਨੂੰ ਇੱਕ ਹਿੰਦੂਸਤਾਨੀ ਹੋਣ ਦੇ ਨਜ਼ਰੀਏ ਨਾਲ ਦੇਖੇ ਵੀ ਕਿੱਡੇ ਇੱਕ ਟ੍ਰੂ ਲੀਡਰਸ਼ਿਪ ਇਜ਼ ਟੂ ਸਟੈਂਡ ਯਰ ਗਰਾਉਂਡ ਯਰ ਨੈਸ਼ਨਲ ਇੰਟਰਸਟ ਇਜ਼ ਫਰਸਟ ਬਾਕੀ ਤੁਹਾਡੀ ਸਾਰੀਆਂ ਪੋਲੀਟੀਕਲ ਕਨਸੀਡਰੇਸ਼ਨਸ ਆਰ ਸੈਕੰਡਰੀ ਉਹਨੂੰ ਧਿਆਨ ਚ ਰੱਖ ਕੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਤੇ ਸਾਡੇ ਟੀਮ ਨੇ ਬਹੁਤ ਬੜੀ ਵਧੀਆ ਜਿਹੜਾ ਸਮਝੌਤਾ ਕੀਤਾ ਉਹਦੇ ਵਾਸਤੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਇੱਕ ਸੈਕੰਡ ਮਸਲਾ ਜਿਹੜਾ ਮੈਂ ਰੱਖਣਾ ਚਾਹੂੰਗਾ ਬੜਾ ਰੀਸੈਂਟ ਅੱਜ ਜਿਹੜਾ ਸਾਹਮਣੇ ਕਲੀਅਰ ਹੋਇਆ ਹੈ ਕੱਲ ਦੋ ਆਫੀਸਰਸ ਨੂੰ ਸਸਪੈਂਡ ਕੀਤਾ ਗਿਆ ਇਸ ਆਫੀਸਰਸ ਨੂੰ ਕਿਸ ਕੰਮ ਵਾਸਤੇ ਕੀਤਾ ਗਿਆ ਕਿਉਂਕਿ ਉਹ ਸਰਕਾਰ ਦੀ ਮਨਮਾਨੀ ਤੇ ਉਸ ਕੰਮ ਦੇ ਅੰਦਰ ਜਿਹੜੇ ਉਹਨਾਂ ਦੀ ਲੈਣ ਦੇਣ ਦੇ ਵਿੱਚ ਉਹਨਾਂ ਨੇ ਹਾਂ ਵੀ ਨਹੀਂ ਭਰੀ ਕਿਉਂਕਿ ਸਰਕਾਰ ਅੱਜਕੱਲ ਇੱਕ ਬੇਸਿਕਲੀ ਹਰੇਕ ਜੋ ਵੀ ਕੰਮ ਕਰ ਰਹੀ ਹੈ ਪੰਜਾਬ ਸਰਕਾਰ ਉਹਦੇ ਵਿੱਚ ਆਪਣਾ ਕਮਿਸ਼ਨ ਤੇ ਉਹ ਪੈਸੇ ਵਾਲੇ ਜਿਹੜੇ ਇਹਨਾਂ ਨੇ ਟਾਂਕੇ ਲਾਣ ਦੀ ਆਦਤ ਬਣੀ ਹੋਈ ਹੈ ਆ ਕੇ ਦਿੱਲੀੋਂ ਜਿਹੜੇ ਆ ਕੇ ਟੀਮ ਇੱਥੇ ਬੈਠੀ ਹੈ ਕਿਉਂਕਿ ਭਗਵੰਦ ਮਾਨ ਜੀ ਤਾਂ ਬਾਹਰ ਤੋਰ ਰਹੇ ਸੀਗੇ ਤੇ ਇੱਥੇ ਮਗਰੋਂ ਜਿਹੜਾ ਡੀਲ ਚੱਲ ਰਹੀ ਸੀ ਉਹ ਡੀਲ ਜਦੋਂ ਫਲॉप ਹੋ ਗਈ ਤਾਂ ਉਹਦੇ ਵਿੱਚ ਦੋ ਅਫਸਰ ਦੇ ਉੱਤੇ ਇਹਨਾਂ ਨੇ ਡਿਸਪਲਿਨਰੀ ਕਾਰਵਾਈ ਕਰਕੇ ਉਹਨਾਂ ਨੂੰ ਸਸਪੈਂਡ ਕੀਤਾ ਮੇਰਾ ਮੰਨਣਾ ਹੈ ਸਾਬ ਥਿਸ ਇਜ਼ ਦਾ ਜਿਹੜੀ ਬਿਊਰੋਕ੍ਰੇਸੀ ਹੈ ਇਸ ਦਾ ਆਇਰਨ ਫਰੇਮ ਆਫ ਆਰ ਡੈਮੋਕ੍ਰੇਸੀ ਸਰਦਾਰ ਪਟੇਲ ਨੇ ਆਈਐਸ ਜਦੋਂ ਆ ਇੰਸਟੀਚੂਟ ਬਣੀ ਹੈ ਇਹਨਾਂ ਨੂੰ ਪਹਿਲ ਹਾਈਸੀਐਸ ਲੱਗਦੇ ਸੀ ਉਹ ਆਈਐਸ ਕਰਨ ਲੱਗੇデア ਦਾ ਆਇਰਨ ਫਰੇਮ ਆਫ ਸਟੀਲ ਫਰੇਮ ਆਫ ਆਰ ਡੈਮੋਕ੍ਰੇਸੀ ਉਹਦੇ ਨਾਲ ਇਸ ਕਿਸਮ ਦਾ ਵਿਵਹਾਰ ਕਿਉਂਕਿ ਉਹਦੇ ਵਿੱਚ ਕਮਿਸ਼ਨ ਜਿਹੜਾ ਟੈਲੀਫੋਨ ਲੈਣੇ ਸੀਗੇ ਸਮਾਰਟਫੋਨ ਲੈਣੇ ਸੀਗੇ ਨਾਮ ਤਾਂ ਆਂਗਣਵਾੜੀ ਵਰਕਰਾਂ ਦਾ ਤੇ ਉਹਨਾਂ ਦਾ ਲੈਰੇ ਸੀਗੇ ਵੀ ਉੱਥੇ ਉਹ ਲੈ ਕੇ ਇਹਨਾਂ ਨੇ ਇਸਤੇਮਾਲ ਕਰਨਗੇ ਪਰ ਬੇਸਿਕ ਜਿਹੜਾ ਸੀ ਉਸ ਜੇ ਲੈਣ ਦੇਣ ਦਾ ਜਿਹੜਾ ਸੌਦਾ ਜਿਹੜਾ ਫਿਗਰ ਸੀਗੀ ਉਹਦੇ ਤੇ ਉਹਨਾਂ ਦੀ ਹਾਮੀ ਨਾਮ ਭਰਨ ਕਰਕੇ ਆ ਜੋ ਕੁਝ ਹੋਇਆ ਆ ਬਹੁਤ ਹੀ ਮੰਦ ਭਾਗ ਹੈ ਐਨਾਈ ਬਿਲੀਵ ਵਿਥਿਨ ਦਾ ਫਰੇਮਵਰਕ ਆਫ ਕਨਸਟੀਟਿਊਸ਼ਨਲ ਲਿਮਿਟਸ ਸੈਂਟਰਲ ਗਵਰਨਮੈਂਟ ਸ਼ੁੱਡ ਸਟੈਂਡ ਅਪ ਐਂਡ ਦੇ ਸ਼ੁੱਡ ਟੇਕ ਕੇਅਰ ਇਹਨਾਂ ਲੋਕਾਂ ਨੂੰ ਪ੍ਰੋਟੈਕਟ ਕਰਨਾ ਥੀਸ ਆਰ ਦਾ ਆਇਰਨ ਫਰੇਮ ਸਬ ਉਸ ਨੂੰ ਅਗਰ ਜੰਗ ਲੱਗੀ ਕ腐ਸ਼ਨ ਵਾਲੀ ਆਮ ਆਦਮੀ ਪਾਰਟੀ ਦੇ ਉਹ ਲੋਕ ਜਿਹੜੇ ਡੇਡ ਡੇਡ ਦੋ ਦੋ ਸਾਲ ਸਜਾ ਬਾ ਯਾਖਤਾ ਇਥੇ ਆਏ ਹੈ ਉਹ ਅਗਰ ਡਿਸਾਈਡ ਕਰਨਗੇ ਸਾਡੇ ਉਸ ਸਟੀਲ ਫਰੇਮ ਦਾ ਫਿਊਚਰ ਤੇ ਉਹ ਇਸ ਕਿਸਮ ਦੇ ਕਰਨਗੇ ਵਿਚ ਇਸ ਹਾਈਲੀ ਡਿਸਟਰਬਿੰਗ ਤੇ ਅਸੀਂ ਇਹਦੀ ਬਹੁਤ ਕੜੇ ਸ਼ਬਦਾਂ ਚ ਨਿਖੇਦੀ ਕਰਦੇ ਆ ਐਂਡ ਆਈ ਵਿਲ ਰਿਕਵੈਸਟ ਹੋਮ ਮਿਨਿਸਟਰ ਜੇ ਸਮਝ ਲੈ ਚੇ ਨਿਗਾਹ ਕਰਕੇ ਜਿਹੜਾ ਐਡਮਿਨਿਸਟ੍ਰੇਟਿਵ ਟਰਮੀਨਲ ਹੈ ਉਹ ਫਾਈਲ ਉਹਨਾਂ ਦੀ ਮੰਗਵਾਵੇ ਐਂਡ ਆਈ ਥਿੰਕ ਚੀਫ ਮਿਨਿਸਟਰ ਔਰ ਚੀਫ ਸੈਕਟਰੀ ਸ਼ੁਡ ਸ਼ੁਡ ਬੀ ਹੈਲਡ ਅਕਾਊਂਟੇਬਲ ਦੇ ਇਸ ਕਿਸਮ ਦੇ ਧੱਕੇਸ਼ਾਹੀ ਜਿਹੜੀ ਚੱਲ ਰਹੀ ਹੈ ਕਰਪਸ਼ਨ ਨੂੰ ਰੋਕਣ ਦੇ ਖਿਲਾਫ ਜਿਹੜੇ ਅਫਸਰ ਕੰਮ ਕਰਦੇ ਆ ਉਹਨਾਂ ਦੇ ਖਿਲਾਫ ਇੱਕ ਨਿਰਪੱਖ ਜਾਂਚ ਹੋਵੇ ਬਿਕਾਜ਼ ਆ ਜੋ ਕੁਝ ਵੀ ਹੈ ਇਟ স্মੈਲਜ਼ ਰੀਕਸ ਆਫ ਕਰਪਸ਼ਨ ਕਰਪਸ਼ਨ ਦੇ ਉੱਤੇ ਹਾਮੀ ਨਾ ਭਰਨ ਦੀ ਉਹ ਕਹਿੰਦੇ ਖਿਸਿਆਨੀ ਬਿੱਲੀ ਖੰਭਾ ਨੋਚੇ ਉਹ ਕੰਮ ਇਸ ਸਰਕਾਰ ਨੇ ਕੀਤਾ ਜਿਹਦੀ ਕੜੇ ਸ਼ਬਦਾਂ ਚ ਬੀਜੇਪੀ ਪੰਜਾਬ ਨੇ ਖੇਦੀ ਕਰਦੀ ਹੈ ਇਹਨੂੰ ਵੀ ਐਕਸਪੈਕਟ ਹੋ ਮਨਿਸਟਰ ਸਾਹਿਬ ਜਾਂ ਜਿਹੜਾ ਇਹਨਾਂ ਦਾ ਐਡਮਿਨਿਸਟ੍ਰੇਟਿਵ ਟਰਬਿਨਲ ਹੈ ਉਹ ਇਹਦਾ ਧਿਆਨ ਕਰਕੇ ਇਹਦੇ ਉੱਤੇ ਕੜੀ ਤੋਂ ਕੜੀ ਕਾਰਵਾਈ ਕਰੇ ਤੇ ਸਰਕਾਰ ਦੇ ਜਿਹੜੇ ਬਾਹਰੋਂ ਆ ਕੇ ਬੈਠੇ ਐ ਹੁਕਮਰਾਨ ਬਣੇ ਬੈਠੇ ਐ ਬਿਕੋਜ਼ ਚੀਫ ਮਿਨਿਸਟਰ ਸਾਹਿਬ ਇਸ ਜਸਟ ਮੋਰਾ ਚਿਹਰਾ ਬਣਾ ਰੱਖਿਆ ਬਾਕੀ ਚਲਾਉਣ ਵਾਲੇ ਲੋਕ ਜਿਹੜੇ ਬੈਠੇ ਐ ਉਹਨਾਂ ਤੇ ਬਣਦੀ ਕਾਰਵਾਈ ਕੀ ਕਰਨ ਦਾ ਮੈਂ ਇਸ ਬਹੁਤ ਪ੍ਰਜੋਰ ਅਪੀਲ ਕਰਦਾ ਹਾਂ ਸੈਂਟਰ ਗਵਰਨਮੈਂਟ ਨੂੰ ਡਾਕਟਰ ਸਾਹਿਬ ਡਿਸਟ੍ਰਿਕਟ ਕਨਸਲਟੀ ਕੈਨਾਲ ਤੁਸੀਂ ਕਰੀ ਸਰੇ ਨੂੰ ਤਮਾਨ ਚਿਰਨ ਕਹਿ ਰਹੇ ਉਹਨਾਂ ਦੀ ਤਾਰੀਫ ਨਹੀਂ ਕੀਤੀ ਪਰ ਦੂਸਰੇ ਪਾਸੇ ਇਹਨਾਂ ਤੋਂ ਕੱਲੇ ਪਾਸੇ ਕਿਸਾਨ ਜਿਹੜੇ ਨੇ ਉਹ ਗ੍ਰੋਥ ਕਰ ਰਹੇ ਨੇ ਔਰ ਉਹਨਾਂ ਦਾ ਕੀ ਚੀਜ਼ਾਂ ਜਿਹੜੀਆਂ ਨੇ ਕਿਵੇਂ ਭਾਵੇਂ ਭਾਪੀ ਪੰਜਾਬ ਬਚਾਉਂਦੀ ਵੀ ਇਹ ਫਾਇਦੇ ਦਾ ਸੌਦਾ ਸੁਝਾ ਜਿਵੇਂ ਉਹ ਕਰ ਰਹੇ ਨੇ ਦੇਖੋ ਮੈਂ ਸਮਝਦਾ ਵੀ ਆਈ ਟੈਂਕ ਲੈਰਿਟੀ ਕਿਤੇ ਵੀ ਹੈ ਨਹੀਂ ਸਕਦਾ ਇਹਨਾਂ ਕੋਲ ਜਿਹੜੀ ਇਹ ਗੱਲਾਂ ਕਰ ਰਹੇ ਐ ਮੋਰ ਥੈਨ ਵੈਲਕਮ ਵੀ ਹੋ ਆਪਣਾ ਖਦਸਾ ਕਿਹੜੀ ਫਸਲ ਦਾ ਜਿਸ ਚ ਇਹਨਾਂ ਨੂੰ ਖਦਸਾ ਹੈ ਵੀ ਇਹਦੇ ਵਿੱਚ ਸਾਨੂੰ ਨੁਕਸਾਨ ਹੋ ਕੋਈ ਵੀ ਇਹਦੇ ਵਿੱਚ ਜਿਹੜਾ ਸਾਡਾ ਜਿਹੜੀ ਸਾਡੀ ਪ੍ਰੋਡਕਟ ਹੈ ਪੰਜਾਬ ਦੀ ਜਿਹੜੇ ਤੇ ਅਸੀਂ ਪੰਜਾਬ ਦੀ ਇਕਨੋਮੀ ਨਿਰਭਰ ਹੈ ਸਾਬ ਉਹਦੇ ਚ ਕਿਤੇ ਇੱਕ ਦਾ ਵੀ 10 ਦਿਨ ਵੀ ਜਿਹਦੇ ਵਿੱਚ ਕਿਤੇ ਕੋਈ ਹੁੰਦਾ ਵੇ ਇੱਕ ਇਨਫਾਰਮਡ ਡਿਸਕਸ਼ਨ ਕਰਨ ਸਾਬ ਮਾੜਾ ਕਰਕੇ ਨਹੀਂ ਮਾੜਾ ਕਹਿਣਾ ਵੀ ਹਸ ਤਾਂ ਨਿੰਦਣਾ ਹੈ ਸਾਬ ਐ ਵੀ ਨਹੀਂ ਬੋਲੇ ਜੇ ਇਸ ਚ ਕੋਈ ਮਾੜਾ ਮोटा ਨੁਕਸਾਨ ਹੋਤਾ ਤਾਂ ਮਨ ਲੱਗਾ ਵੀ ਆਮ ਆਦਮੀ ਪਾਰਟੀ ਨੇ ਖੜਦੂ ਪਾ ਲੈਣਾ ਸੀ ਸਭ ਚੁੱਪ ਬੈਠੇ ਸਨ ਬਾਕੀ ਸਾਰੇ ਚੁੱਪ ਬੈਠੇ ਆ ਕਾਂਗਰਸੀ ਸਾਰੇ ਲੀਡਰਚਪ ਬੈਠੇ ਬੋਲਦੇ ਨਹੀਂ ਇੱਕ ਅੱਧਾ ਕੋ ਖੰਗੀ ਜਾਣਾ ਜਿਹਨੂੰ ਚੀਫ ਰੀਸਰਚ ਦੀ ਫਿਗਰ ਪਈ ਹੈ ਵੀ ਤੂੰ ਰੇਸ ਚ ਬਾਹਰ ਰਹਿ ਗਿਆ ਉਹਨਾਂ ਦੇ ਵੀ ਬਿਆਨ ਚ ਕੋਈ ਵਜਨ ਨਹੀਂ ਉਹ ਗੱਲ ਕਰ ਰਹੇ ਆ ਜੀ ਕਣਕ ਦਾ ਕੀ ਬਣੂਗਾ ਜੀ ਝੋਨੇ ਦਾ ਕੀ ਬਣੂਗਾ ਮੈਂ ਸਮਝਦਾ ਐਵਰੀਥਿੰਗ ਇਜ਼ ਪ੍ਰੋਟੈਕਟਿਡ ਕਿਹਦੇ ਉਹਦੇ ਤੇ ਕਿਹਦੇ ਹਾਂ ਚ ਆਈ ਹੋਏ ਦੇ ਸ਼ੁਡ ਟਾਕ ਪੰਜਾਬ ਦੇ ਹਿੱਤਾਂ ਨੂੰ ਸਾਹਮਣੇ ਰੱਖ ਕੇ ਕਰਨ ਆਪਣੇ ਰਾਜਨੀਤਿਕ ਹਿੱਤਾਂ ਨੂੰ ਸਾਹਮਣੇ ਨਾ ਰੱਖਣ ਸਭ ਪੰਜਾਬ ਦੇ ਹਿੱਤਾਂ ਦੀ ਗੱਲ ਕਰਾਂਗੇ ਆ ਮੋਰ ਦਨ ਵੈਲਕਮ ਵੈਲਕਮ ਦਮ ਬੈਠ ਕੇ ਡਿਸਕਸ਼ਨ ਸਭ ਕਨਵਿੰਸ ਕਰਾਣ ਅਸੀਂ ਨਾਲ ਚੱਲ ਕੇ ਪੰਜਾਬ ਦੇ ਹਿੱਤਾਂ ਦੀ ਰੱਖਿਆ ਕਰਾਂਗੇ ਕਿ ਕੋਈ ਗਲਤ ਤਾਂ ਦੱਸਣਾ ਕਿਥੇ ਸਮਰਪਣ ਹੈ ਕਿਸਾਨਾਂ ਕੇ ਲਈ ਫੇਤ ਨਹੀਂ ਕਰੀਆ ਕਿਹਦੇ ਵਿੱਚ ਫੇਤ ਹੈ ਜਿਸ ਦਾ ਪਹਿਲਾ ਜੋਕ ਤੋਂ ਹੋਇਆ ਉਹਦੇ ਕਰਕੇ ਅਸੀਂ ਕੀ ਨਹੀਂ ਕਰ ਸਕਦੇ ਦੇਖੋ ਉਹ ਤਾਂ ਹੁਣ ਕਿਹੜੇ ਕਿਸਾਨਾਂ ਨੂੰ ਹੈ ਕਿ ਨਹੀਂ ਹੈ ਸਭ ਜਿਹੜੇ ਉਹਨਾਂ ਦੇ ਖੱਸੇ ਸੀ ਉਦੋਂ ਜਿਹੜਾ ਖੱਸੇ ਜੈਨੂਇਨ ਖੱਸੇ ਸੀ ਸੁਨੀਲ ਜਖੜਵੀ ਨਾਲ ਖੜਾ ਸੀ ਸਭ ਤੇ ਕੋਈ ਗੱਲ ਵਜਨ ਨਾਲ ਕਰਨ ਵੀ ਸਾਨੂੰ ਖੱਦਸੇ ਕੋਈ ਇਸ ਡੀਲ ਦੇ ਅੰਦਰ ਕਿਹੜੀ ਚੀਜ਼ ਹੈ ਉਹਨਾਂ ਨੂੰ ਮੈਂ ਆ ਹੀ ਕਹਿਣਾ ਚਾਹੁੰਦਾ ਦੇ ਸ਼ੁੱਡ ਬੀ ਇਨਫਾਰਮਡ ਡਿਸਕਸ਼ਨਸ ਆ ਵੀ ਤੁਸੀਂ ਐਵੇਂ ਲਲਾ ਲਲਾ ਕਰਕੇ ਮਾੜਾ ਜੀ ਮਾੜਾ ਜੀ ਮਾੜਾ ਹੀ ਕਰੀਏ ਨਹੀਂ ਕੋਈ ਗਲਤ ਕਰੋ ਨਾ ਸਾਬ ਕਿਸੇ ਗਲਤੇ ਕਰੋ ਵੀ ਇਹਦੇ ਵਿੱਚ ਸਾਨੂੰ ਆ ਨੁਕਸਾਨ ਹੋਇਆ ਪੰਜਾਬ ਨੂੰ ਕੋਈ ਇਸ ਡੀਲ 'ਚ ਕਿਤੇ ਵੀ ਮੰਨਤ ਨਹੀਂ ਦਿੱਸਿਆ ਸਾਬ ਉਹਨਾਂ ਨੂੰ ਕੋਈ ਦੱਸਦਾ ਤੇ ਗੱਲ ਕਰਨ ਵੀ ਵਿਲ ਟੇਕ ਇਟ ਅਪ ਆ ਇੱਕ ਪੰਜਾਬ ਦੇ ਹਿੱਤਾਂ ਦੇ ਨਾਲ ਖਿਲਵਾੜ ਨਾ ਕਰੋ ਸਾਬ ਰਾਜਨੀਤਿਕ ਰੋਟੀਆਂ ਸੇਕਣ ਵਾਸਤੇ ਅੱਜ ਮੈਂ ਕੋਈ ਆ ਮੈਂ ਉਨਨ ਧੰਵਾਦ ਦਾ ਵਧਾਈ ਵਾਲਾ ਚਿੱਠੀ ਪ੍ਰਧਾਨ ਮੰਤਰੀ ਜੀ ਨੂੰ ਪਿਊਸ਼ ਗੋਇਲ ਜੀ ਨੂੰ ਜਿਹੜੀ ਸਾਡੀ ਟੀਮ ਐ ਨੇਗੋਸ਼ੀਏਟ ਕੀਤਾ ਸਾਰ ਨੂੰ ਚਿੱਠੀ ਭਾ ਸਕਦਾ ਸੀਗਾ ਪਰ ਅੱਜ ਮੈਂ ਜਿਹੜਾ ਮਨੂ ਚ ਵੀ ਇਹ ਗੱਲ ਵੀ ਸਾਰੇ ਚੁੱਪ ਬੈਠੇ ਐ ਮਾੜੇ ਨੂੰ ਮਾੜਾ ਕਹੋ ਚੰਗੇ ਨੂੰ ਚੰਗਾ ਕਹੋ ਜਦੋਂ ਕੰਮ ਕਰਦੀ ਐ ਸਰਕਾਰ ਹੋ ਸਕਦਾ ਕੋਈ ਗਲਤੀਆਂ ਹੋਣ ਉਹਦੇ ਵਿੱਚ ਨੁਕਸ ਕੱਢੋ ਤੁਸੀਂ ਵੀ ਆਰ ਹੇਅਰ ਓਪਨ ਵੀ ਇਹਦੇ ਵਿੱਚ ਦੱਸੋ ਪੰਜਾਬ ਦਾ ਕਿੱਥੇ ਐ ਤੁਸੀਂ ਸਾਰੇ ਬੈਠ ਕੇ ਇਥੇ ਠੇਕਾ ਲਈ ਬੈਠੇ ਪਤਾ ਨਹੀਂ ਤੁਹਾਨੂੰ ਆਪਣੇ ਪਿੰਡ ਤੋਂ ਬਾਹਰ ਦਾ ਨਹੀਂ ਉਹ ਆ ਕੇ ਤੁਸੀਂ ਇੰਟਰਨੈਸ਼ਨਲ ਟ੍ਰੇਡ ਦੀਆਂ ਗੱਲਾਂ ਇੱਥੇ ਆ ਕੇ ਪੜਾਈ ਜਾਂਦੇ ਐ ਕਿਸੇ ਨੂੰ ਸਿੱਖ ਕੇ ਆ ਕੇ ਗੱਲ ਕਰੀ ਜਾਂਦੇ ਸਭ ਪਰ ਇਟ ਸ਼ੁੱਡ ਬੀ ਬੇਸਡ ਔਨ ਫੈਕਟਸ ਸੜਨ ਨਾਲ ਗੱਲ ਕਰਨ ਕੋਈ ਜੈਨੂਇਨ ਖਰਜੇ ਅਸੀਂ ਬੈਠ ਕੇ ਹਲ ਕਰਾਂਗੇ ਐਮ ਐਸ ਐਮ ਇੰਡਸਟਰੀ ਵੀ ਬਹੁਤ ਅੱਧੀ ਪੰਜਾਬ ਦੀ ਜੀ ਸਰ ਮੈਂ ਕਹਾਂ ਐਵਰੀ ਫੈਕਟਰ ਹੈਜ਼ ਬੀਨ ਟੇਕਨ ਇਨਟੂ ਅਕਾਊਂਟ ਬਿਕਾਜ਼ ਜਿਸ ਕੇਸ ਔਨ ਦਾ ਹਾਈਕ ਡਿਕਟੇਟੋਰੀਅਲ ਐਟੀਟਿਊਡ ਨਾਲ ਅਮਰੀਕਾ ਨੇ ਇਨੀਸ਼ੀਅਲੀ ਬਿਹੇਵ ਕੀਤਾ ਕਲੇ ਹਿੰਦੁਸਤਾਨ ਨਾਲ ਨਹੀਂ ਆਪਣੇ ਪੜੋਸੀਆਂ ਨੂੰ ਉਹਨਾਂ ਨੇ ਕਿਸੇ ਨੂੰ ਨਹੀਂ ਬਖਸ਼ਿਆ ਕੈਨੇਡਾ ਦਾ ਉਹਨਾਂ ਦਾ ਆਪਣੇ ਆਪ ਨੂੰ ਅਮਰੀਕਾ ਮੰਨਦਾ ਸੀ ਅਜ ਤੀਂ ਕੈਨੇਡਾ ਨੂੰ ਨਹੀਂ ਬਖਸ਼ਿਆ ਯੂਰਪ ਨੂੰ ਨਹੀਂ ਬਖਸ਼ਿਆ ਕਿਸੇ ਨੂੰ ਨਹੀਂ ਛੱਡਿਆ ਤੇ ਸਾਰੇ ਕਿਤੇ ਨਾ ਕਿਤੇ ਫਾਤਾਂ ਉਹਨਾਂ ਦੇ ਜਾ ਕੇ ਡਿੱਗੇ ਟੁਕ a ਟਾਈਮ ਅਸੀਂ ਆਪਣੇ ਵਿਦਨ ਆਰ ਲਿਮਿਟੇਸ਼ਨਸ ਵੀ ਹੈਵ ਸੌਰਟਡ ਆਊਟ ਇਨ a ਵੈਰੀ ਮੈਂ ਸਮਝਦਾ ਹਾਂ ਆਨਰੇਬਲ ਵੇ ਅਸੀਂ ਹਰੇਕ ਚੀਜ਼ ਦਾ ਧਿਆਨ ਰੱਖਿਆ ਜਿਹਦੇ ਵਿੱਚ ਸਾਡੀ ਗਰਮਾਂ ਨੂੰ ਠੇਸ ਨਾ ਲੱਗੇ ਵੀ ਆਰੇ ਪ੍ਰਾਊਡ ਨੇਸ਼ਨ ਸਾਹਿਬ ਅਸੀਂ ਕਿਸੇ ਨਾਲ ਝੂੱਕ ਕੇ ਗੱਲ ਨਹੀਂ ਕਰਦੇ ਤੁਸੀਂ ਆਓ ਇੱਕ ਇੱਕ ਟੈਸੀ ਆਈਏ ਅੱਠ ਤੁਸੀਂ ਉਹ ਕਰਦੇ ਅਸੀਂ ਆ ਕਰਦੇ ਲੱਠ ਆ ਸਾਡੀ ਪਾਲਿਸੀ ਹੈ ਸਾਹਿਬ ਪਰ ਦੁਨੀਆ ਮੰਡੀ ਜੋਰਾਂ ਨੂੰ ਵੀ ਆਰ ਆਨ ਅ ਵੇਟ ਟ ਚੈਲੰਜ ਦੋਸ ਐਸਟੈਬਲਿਸ਼ਡ ਜੋ ਕੁਛ ਹੈ ਬਣਾ ਰਜਿਮ ਬਣਿਆ ਹਿੰਦੁਸਤਾਨ ਦੁਨੀਆ ਦੇ ਅੰਦਰ ਵੀ ਆਪਣੇ ਆਪ ਨੂੰ ਪਾਉਂਦੇ ਆ ਉਹਨਾਂ ਨੂੰ ਹਿੰਦੁਸਤਾਨ ਤੋਂ ਖਤਰਾ ਹੈ ਸਾ ਵੀ ਹਿੰਦੁਸਤਾਨ ਆ ਕੇ ਗੱਲ ਚੌਧਰ ਚ ਬਰਾਬਰ ਲੱਤ ਫਸਾਊਗਾ ਇਸ ਕਰਕੇ ਉਹ ਹਰੇਕ ਪੱਖੋਂ ਦਬਾਉਣ ਦੀ ਕੋਸ਼ਿਸ਼ ਕਰਦੇ ਐ ਮੈਚੂਰ ਲੀਡਰਸ਼ਿਪ ਬਹੁਤ ਹੀ ਮੈਚੂਰ ਲੀਡਰਸ਼ਿਪ ਤਰੀਕੇ ਨਾਲ ਵਿਦਾਊਟ ਗੈਟਿੰਗ ਇਨਸਾਈਟਿਡ ਵਿਦਾਊਟ ਗੈਟਿੰਗ ਇੱਕਦਮ ਵਿਗਾੜਾ ਨਹੀਂ ਕਰ ਬੜਾ ਸੰਭਾਲ ਕੇ ਦੇਸ਼ ਦੇ ਤੰਦ ਨੂੰ ਸਾਹਮਣੇ ਰੱਖ ਕੇ ਨਾ ਕਿ ਝੂਠੀ ਈਗੋ ਨੂੰ ਲੈ ਕੇ ਦੇਸ਼ ਦੇ ਤੰਦ ਉੱਤੇ ਮੈਂ ਸਮਝਦਾ ਬਹੁਤ ਵਧੀਆ ਜਿਸ ਕਿਸਮ ਦੀ ਡੀਲ ਕੀਤੀ ਇਹ ਹੈ ਜਿਹਦੇ ਅਗਰ ਫਾਈਨਲ ਪ੍ਰਿੰਟ ਜੇ ਆਣਗੇ ਬਟ ਬੇਸਿਕ ਜਿਹੜੇ ਫੰਡਾਮੈਂਟਲਸ ਹੈ ਪੰਜਾਬ ਦੇ ਨਜ਼ਰੀਏ ਤੋਂ ਆਈ ਕੰਸ ਪੰਜਾਬ ਦੇ ਬੇਸਿਕ ਇੰਟਰਸਟ ਹੈਵ ਬੀਨ ਪ੍ਰੋਟੈਕਟਿਡ ਸੋ ਉਹ ਬਹੁਤ ਵੱਡੀ ਵਧਾਈ ਦੇ ਪਾਤਰ ਹੈ ਇਹ ਵਧਾਈ ਨਾ ਦੇਣ ਘੱਟੋ ਘੱਟ ਆਮ ਆ ਕਾਂਗਰਸ ਪਾਰਟੀ ਪੰਜਾਬ ਵਾਲੇ ਭਗਵੰਤ ਮਾਨ ਜੀ ਆਮ ਆਦਮੀ ਪਾਰਟੀ ਵਾਂਗੂ ਛਾਪ ਨਹੀਂ ਜਾਂਦਾ ਵੀ ਆਈ ਵਿਲ ਕੰਸੀਡਰ ਇਟ ਟੂ ਬੀ ਇੱਕ ਸਾਈਲੈਂਟ ਕੰਸੈਂਟ ਹੈ ਇੱਕ ਨਵ ਵਿਵਸਥਾ ਬਟਾਉਂਦਾ ਕਿਸਾਨਾਂ ਤੋਂ ਅਡਵੈਂਚਰ ਐਕਸਪਰਟਸ ਦੇ ਆਲਸੋ ਗੈਟਿੰਗ ਕਿ ਇਟਸ ਟੂ ਕੋਸਟਲੀ ਫਾਰ ਦਾ ਫਾਰਮਰਸ ਗਵਿੰਦੇਸ਼ ਸ਼ਰਮਾ ਔਰ ਅਦਰ ਫਾਰਮਰ ਕਿ ਵਾਟ ਇਜ਼ ਕੋਸਟਲੀ ਸਾਨੂੰ ਉਹਨੂੰ ਹੋਤਾ ਦੱਸਣ ਵੀ ਕਿਹਾ ਦੇਤੇ ਕੋਸਟਲੀ ਕਾ ਦੇਤੇ ਕਿਸ ਅਮਰੀਕਾ ਕਿਸ ਤਰ੍ਹਾਂ ਦੀ ਸਬਸਿਡੀ ਦਿੰਦਾ ਉਹਨਾਂ ਨੂੰ ਫਾਇਦਾ ਦੱਸਦੇ ਕਿ ਕਿਸਾਨਾਂ ਕੇ ਪਾਸ ਨਹੀਂ ਉਹ ਉਹਦੇ ਵਿੱਚ ਸਬਸਿਡੀ ਵਾਲੇ ਤਾਂ ਫੈਕਟਰ ਬੰਦ ਹੀ ਕਰਤੇ ਸਾਬ ਆ ਜਿਹੜੇ ਐ ਵੇ ਕਣਕ ਝੋਨਾ ਆ ਤਾਂ ਸਾਰੇ ਬਾਹਰ ਹੈ ਸਾਬ ਉਹਦੇ ਚ ਔਰ ਤੁਹਾਡੇ ਆਪਾਂ ਕਿਹੜੀ ਮੇਨ ਆਪਣੀ ਕ੍ਰੌਪ ਹੈ ਦੇ ਆਲ ਪ੍ਰੋਟੈਕਟਡ ਤੁਸੀਂ ਮਾੜਾ ਮਾੜਾ ਕਰਕੇ ਕਰੀ ਜਾਨੇ ਕੋ ਤੱਥ ਨਾਲ ਗੱਲ ਕਰੋ ਸਾਬ ਤੁਸੀਂ ਉਹਨਾਂ ਨੇ ਕਹਿਤਾ ਦੋਵਿੰਦਰ ਸ਼ਰਮਾ ਜੀ ਠੀਕ ਹੈ ਜੋ ਵੈਰੀ ਇੰਟੈਲੀਜੈਂਟ ਮੈਨ ਉਹਨਾਂ ਨੂੰ ਦੇਸ਼ਵਾਦੀ ਬਣਾਉਣ ਪਾਲਸੀ ਨੇ ਪੰਜਾਬ ਦੇ ਅੰਦਰ ਨੁਕਸ ਕੱਢਣ ਕਿਥੇ ਨੁਕਸ ਹੈ ਸਾਬ ਪੰਜਾਬ ਦੇ ਅੰਦਰ ਕੀ ਕਣਕ ਆਪਾਂ ਉਥੋਂ ਲੈ ਕੇ ਆਣ ਲੱਗੇ ਆਇਆਂ ਕੀ ਲੈ ਕੇ ਆਣ ਲੱਗੇ ਐਵਰੀ ਜਿਹੜਾ ਸਾਡਾ ਮੇਨ ਤੰਦਾ ਹੈ ਅਸੀਂ ਉਹਨੂੰ ਪ੍ਰੋਟੈਕਟ ਕੀਤਾ ਉਹ ਰਸਤਾ ਇਹ ਨਾ ਕਿ ਇਹਨਾਂ ਟਾਈਮ ਕਿਉਂ ਲੱਗੇ ਜੇ ਗੁੱਡੇ ਟੇਕਣੇ ਹੁੰਦੇ ਪਹਿਲਾਂ ਦੇ ਟਿੱਗੇ ਸੀ ਉਹਦੇ ਬਾਅਦ ਆਪਿਆ ਸਾਰਾ ਕੁਝ ਨਿਬੜ ਜਾਣਾ ਸੀਗਾ ਵਧਾਈ ਦੇ ਪਾਤਰ ਹੈ ਜਿੱਥੇ ਦੇਖੋ ਸ਼ਾਬਾਸ਼ੀ ਬਣਦੀ ਉਹ ਤੇ ਸ਼ਾਬਾਸ਼ੀ ਦੇਣੀ ਚਾਹੀਦੀ ਹੈ ਚਾਹੇ ਦਿਵਿੰਦਰ ਸ਼ਰਮਾ ਜੀ ਹੈ ਚਾਹੇ ਕਿਸਾਨ ਜੱਥੇਬੰਦੀ ਹੈ ਜਾਂ ਕੋਈ ਹੋਰ ਆ ਵੀ ਮੈਂ ਨਾ ਮੰਨੂ ਸੌਰੀ that it should does not cut ਗਾਈਜ਼ ਸੌਰੀ ਅਸੀਂ ਅੰਦਰ ਵਿੱਚ ਆਪਾਂ ਗੁੱਟੀ ਵੀ ਪਾ ਕੇ ਚੱਲੀਏ ਦੂਜੇ ਪਾਸੇ ਕਹਿੰਦੇ ਅਸੀਂ ਗੈਂਚਰ ਦੇ ਬਾਤ ਨੂੰ ਚਲਾ ਰਿਹਾ ਅਸੀਂ ਲਾਈਨ ਰੋਡ ਸਿਚੁਏਸ਼ਨ ਨੂੰ ਮੇਨਟੇਨ ਕਰਨ ਦੀ ਸਥਿਤੀ ਲਗਭਗ ਵਿਗੜਦੀ ਜਾ ਰਹੀ ਹੈ ਸਭ ਮੈਂ ਸੋ ਕਹਿਣਾ ਚਾਹੁੰਦਾ ਵੀ ਜਿਹੜੇ ਇਸ ਦੇ ਖਿਲਾਫ ਬੋਲ ਰਹੀ ਹੈ ਕਾਂਗਰਸ ਪਾਰਟੀ ਵੀ ਆ ਕੀ ਸਮਝੌਤਾ ਕੀਤਾ ਹੈ ਉਹਨਾਂ ਦੇ ਮੈਂ ਪੰਜਾਬ ਦੇ ਐਮਪੀ ਨੂੰ ਪੁੱਛਣਾ ਚਾਹੁੰਦਾ ਕਿ ਪਾਰਲੀਮੈਂਟ 'ਚ ਮੁੱਦਾ ਉਠਾਇਆ ਸਾਬ ਉਹਨਾਂ ਨੇ ਕਿਸੇ ਕੋਈ ਭੁੱਲਿਆ ਉਹਨਾਂ 'ਚ ਉਹ ਵਾਰ ਫੋਟੋ ਖਿਚਾਣ ਦੇ ਬਾਅਦ ਪੌੜੀਆਂ ਤੇ ਬੈਠੇ ਲਲਾ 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 ਕਰੀ ਜਾਂਦੇ ਸੀ ਅੰਦਰ ਤਾਂ ਕੋਈ ਬੋਲਿਆ ਨਹੀਂ ਸਾਬ ਆ ਜਿਹੜੀ ਲਾਅ ਐਂਡ ਆਰਡਰ ਸਿਚੁਏਸ਼ਨ ਪੰਜਾਬ 'ਚ ਬੀੜੀ ਹੈ ਕੋਈ ਕੈਂਪੀ ਬੋਲਿਆ ਹੋਵੇ ਉਹਨਾਂ 'ਚ ਕਾਂਗਰਸ ਵਾਲੇ 'ਚ ਮੈਨੂੰ ਦੱਸੋ ਸਾਬ ਇੱਥੇ ਆ ਕੇ ਨੁਕਸ ਕੱਢਣ ਨੂੰ ਤਿਆਰ ਰਹਿੰਦੇ ਉੱਥੇ ਬੋਲਦੇ ਨਹੀਂ ਜਿਹੜਾ ਕੰਮ ਹੈ ਉਹਨਾਂ ਨੂੰ ਚਮਚਾਗਰੀ ਬੰਦ ਕਰਨ ਸਾਬ ਜਿਵੇਂ ਬੈਠ ਕੇ ਉੱਥੇ ਨੰਬਰ ਬਣਾਉਣਾ ਬੰਦ ਕਰਨ ਆਪਣੇ ਪੋਲੀਟੀਕਲ ਆਕਾਮਾਂ ਦੀ ਪੰਜਾਬ ਦੀ ਗੱਲ ਕਰ ਲੋਕਾਂ ਨੇ ਜਿਤਾ ਕੇ ਭੇਜਿਆ ਠੀਕ ਹੈ ਟਿਕਟ ਤੁਹਾਡੇ ਕੋਲ ਕਾਂਗਰਸ ਦੀ ਉਹਨਾਂ ਨੇ ਦੇਣੀ ਹੈ ਉਹ ਤਾਂ ਜਿਸ ਤਰ੍ਹਾਂ ਦੇ ਰਵੱਈਏ ਹੁਣ ਚੱਲ ਰਹੇ ਸਾਹਮਣੇ ਆ ਰਹੇ ਇਲਜ਼ਾਮ ਲੱਗ ਰਹੇ ਉਹ ਤਾਂ ਲੈਣ ਦੇ ਨਾਲ ਹੋਊਗੀ ਬਟ ਪੰਜਾਬ ਦੇ ਲੋਕਾਂ ਨੇ ਵੋਟ ਪੰਜਾਬ ਦੇ ਲੋਕਾਂ ਨੇ ਪਾਣੀ ਆ ਤੁਸੀਂ ਪੰਜਾਬ ਦੀ ਗੱਲ ਉੱਥੇ ਕਰੋ ਸਾਬ థాంਕ ਯੂ ਜੀ ਸਾਹਿਬ 25 26 ਦੇ ਵਿੱਚ ਉਹ ਮੇਰੀ ਜਿਹੜੀ ਖਰੀਦ ਹੋਈ ਹੈ 6000 ਤੋਂ 10000 ਕੋਤੀ ਮੋਬਿਲਸ ਖਰੀਦ ਲਈ ਹੈ ਕੇਂਦਰ ਰਿਪੋਰਟ ਮੰਗੀ ਹੈ ਉਸ ਦਿਓ ਪੱਕੀ ਕਉ ਕਿਉਂਕਿ ਉਹ ਕਹਿੰਦੇ ਵੀ ਪੰਜਾਬ ਦੇ ਜਿਹੜੇ ਕਿਸਾਨ ਹੈ ਔਰ ਆੜੀ ਉਹਨੇ ਇੱਕ ਪਲੇਨ ਦਿੱਤੀ ਹੈ ਬਾਹਰਲੇ ਰੁਪਿਆ ਤੋਂ ਸਸਤੀ ਮਾਹਰਨਾ ਚਾਹੁੰਦਾ ਹੈ ਨਾ ਬਾਰਲੇ ਸੁਪਿਆ ਤੋਂ ਪੰਜਾਬ ਨੇ ਹੈਗੀ ਖਰੀਦਿਆ ਗਿਆ ਔਰ ਜਿਹੜਾ ਰੇਟ ਹੈ ਸਰਕਾਰ ਨੇ ਉਨਾ ਹੀ ਲਾਇਆ ਹੋਈ ਮੈਂ ਇਥੋਂ ਨੂੰ ਦੇਖੋ ਤੁਹਾਡਾ ਜਿਹੜਾ ਆ ਸਵਾਲ ਹੈ ਆ ਆਪਣੇ ਆਪ ਚ ਪ੍ਰੂਫ ਹੈ ਵੀ ਪੰਜਾਬ ਦੇ ਕਿਸਾਨ ਦੇ ਨਾਲ ਕਿਸੇ ਕਿਸਮ ਦਾ ਵਿਤਕਰਾ ਨਹੀਂ ਹੁੰਦਾ ਪੰਜਾਬ ਦੇ ਨਾਲ ਲੋਕ ਕਹਿੰਦੇ ਨੇ ਲੱਕੜ ਦੇ ਨਾਲ ਕਾਠ ਦੇ ਨਾਲ ਲੋਹ ਵੀ ਤਰਿਆ ਜਾਂਦਾ ਦੂਜਿਆਂ ਦੇ ਜਿੱਥੇ ਕੋ ਨਹੀਂ ਦਿੰਦੇ ਉਹ ਇੱਥੇ ਆ ਕੇ ਵੇਚੀ ਜਾਂਦੇ ਪਰ ਆ ਜੇਕਰ ਸਚਾਈ ਹੈ ਸਾਬ ਫਿਰ ਸਰਕਾਰ ਕਰ ਕੀ ਰਹੀ ਹੈ ਸਾਬ ਇਹ ਕਹਿਣਗੇ ਸਾਡੇ ਨਾਲ ਧੱਕਾ ਕਰ ਰਹੇ ਹਾਂ ਤਾਂ ਕਾਜੜੇ ਕਾਰਜੇ ਸਾਹਿਬ ਇਟ ਇਟਸੈਲਫ ਨਿਗੇਟਸ ਜਿਹੜੇ ਇਲਜ਼ਾਮ ਲੱਗ ਰਿਹਾ ਵੀ ਕਿਸਾਨਾਂ ਦੇ ਹਿੱਤ ਨਹੀਂ ਸੰਭਾਲ ਰਹੇ ਕਿਸਾਨਾਂ ਦੇ ਇੱਤ ਹੈ ਵੀ ਬਾਹਰ ਵਾਲਿਆਂ ਚ ਆ ਕੇ ਵੇਚੀ ਜਾਂਦੇ ਪੰਜਾਬ ਦੇ ਅੰਦਰ ਤੇ ਆ ਜਿਹੜੇ ਇੱਥੇ ਕਈ ਸੋਕਾਲ ਲੀਡਰ ਜਿਹੜੇ ਸਾਲ ਡੇਢ ਸਾਲ ਇੱਥੇ ਬੈਠੇ ਰਹੇ ਸ਼ੰਗੂ ਬਾਰਡਰ ਤੇ ਤੇ ਇਧਰਲੇ ਪਾਸੇ ਉਹਨਾਂ ਨੂੰ ਪੁੱਛਣਾ ਉਹ ਕਹਿੰਦੇ ਸੀ ਕਿਸਾਨ ਦੀ ਗੱਲ ਕਰਦੇ ਆ ਤੇ ਸਾਰ ਦਿਨ ਚੀਕਾਂ ਹੋਈ ਮਾਰਦੇ ਹੋਏ ਬਾਹਰੋਂ ਆ ਕੇ ਇੱਥੇ ਕਿਉਂ ਵਿਕੀ ਜਾਂਦੇ ਜੇਕਰ ਉਹ ਵੀ ਕਿਸਾਨ ਹੀ ਹੋਣੇ ਉੱਥੇ ਜਿਹੜੇ ਕਿਸਾਨਾਂ ਦਾ ਇੱਥੇ ਝੋਨਾ ਆਇਆ ਤੁਹੇ ਉੱਥੇ ਜਾ ਕੇ ਲਾਣਾ ਇੱਥੇ ਧਰਨਾ ਲਾਣ ਦਾ ਉਹਨਾਂ ਦਾ ਕੀ ਮਸਲਾ ਹੈ ਪੰਜਾਬ ਦੇ ਅੰਦਰ ਤਾਂ ਸਾਰੀ ਖਰੀਦ ਹੋ ਰਹੀ ਹੈ ਹਰਿਆਣੇ ਦੀ ਸਾਰੀ ਖਰੀਦ ਹੋ ਰਹੀ ਹੈ ਸੋ देयर इज नो ਇਸ਼ੂ ਐਨਦਰ ਦੇ ਆਰ ਨਾਟ ਕਲੀਅਰ ਕਿਸ ਗੱਲ ਦਾ ਵਿਰੋਧ ਕਰ ਰਹੇ ਵਿਰੋਧ ਕਰਨ ਵਾਸਤੇ ਵਿਰੋਧ ਨਾ ਕਰੋ ਥੋੜੀ ਜੈਨੂਇਨ ਗੱਲ ਹੈ ਉਹਦਾ ਅਸੀਂ ਨਿਪਟਾਰਾ ਕਰਾਂਗੇ ਨਹੀਂ ਤੁਹਾਡੇ ਨਾਲ ਨਿਲਕਿ ਉਦਾਲ ਕਰਾਂਗੇ ਸਰ ਜੀ ਸਰ ਜੀ ਇਹ ਤਾਂ ਬਿਲਕੁਲ ਨਹੀਂ ਦੇਖਦੇ ਨਹੀਂ ਦੇਖਦੇ ਜੀ ਜੇਕਰ ਕੋ ਮੇਰੇ ਸਵਾਲ ਹੈ ਯੂ ਐਸਟੇਟ ਦੇ ਵੀ ਕੋ ਲੈ ਕੇ ਕਿ ਪਿਛਲੇ 15 ਦਿਨ ਹੋ ਗਏ ਕਿ ਦਰ ਤੱਕ ਇਹ ਸਾਮਣੇ ਨਹੀਂ ਆ ਰਹੇ इस तरीके जबकि कोई ब्रिटेन में कोई वो भी नहीं था पूरे स्टेट में ये मैसेज कन्वे किया कि गया जैसे तो, कि किसानों का सबसे बड़ा दुख मतलब एक मोमेंटम खड़ा किया गया सेंट्रल गवर्नमेंट के खिलाफ और स्टेट के खिलाफ तो अब जो आप कह रहे हैं कि कहते हैं ये बोल नहीं रहे तो क्या ये कैलकुलेटिव मूव था भाजपा के खिलाफ या सेंट्रल गवर्नमेंट के खिलाफ इनकी नादानी है साहब या इनकी छोटी सोच है ਕਹਿੰਦਾ ਹੁਣ ਅਬ ਤੋਂ ਜੇ ਮੈਂ ਪੰਜਾਬੀ ਚ ਕਹਿੰਦਾ ਹੁਣ ਬਿਨਾ ਬਿਨਾ ਬਲਾਏ ਬੋਲਦਾ ਕਿਉਂ ਨਹੀਂ ਅਬ ਬੋਲਤੇ ਨਹੀਂ ਸਕ ਹੁਣ ਚੁੱਪ ਬੈਠੇ ਸਾਰੇ ਕਿਉਂਕਿ ਫੈਕਟ ਸਾਹਮਣੇ ਆ ਗਏ ਸਭ ਬਿਨਾ ਫੈਕਟ ਲੋਕਾਂ ਨੂੰ ਗੁੰਮਰਾਹ ਕਰਨ ਦੀ ਜਿਹੜੀ ਰਾਜਨੀਤੀ ਕਰਦੇ ਨੇ ਲੋਕ ਚਾਹ ਹਾਮ ਆਦੀ ਪਾਰਟੀ ਹੈ ਚਾਹ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਜਿਹੜੀ ਹੈ ਬਿਨਾ ਮਤਲਬ ਦੀ ਬੋਲੇ ਚਲੇ ਜਾਣਗੇ ਬੋਲੇ ਚਲੇ ਜਾਣਗੇ ਉਸ ਕਿਸਮ ਦੀ ਉਸ ਤੋਂ ਬਚਣਾ ਚਾਹੀਦਾ ਹੈ ਇਟਸ ਫੈਕਟ بیس ਥਿੰਗਸ ਆ ਜਿਹੜੀ ਆ ਕੱਲ ਆਏ ਆ ਬਿਆਨ ਪਿਊਸ਼ ਗੋਲ ਜਿਹਦੇ ਉਹਨਾਂ ਨੇ ਡਿਟੇਲ ਤੇ ਸਾਰੀਆਂ ਗੱਲਾਂ ਦਸੀਆਂ ਉਹਦੇ ਤੇ ਕਮੈਂਟ ਕਰਨ ਸ ਕੋਈ ਬੋਲਦਾ ਹੀ ਨਹੀਂ ਹਿੰਦਿਆ ਨਹੀਂ ਕੋਈ ਇੱਕ ਇਹਨਾਂ ਦੇ ਲੀਡਰ ਦੇ ਬਿਆਨ ਐ ਮੈਂ ਦੇਖ ਰਿਹਾ ਉਹਦੇ ਜੀ ਕਣਕਦਾ ਹੋ ਗਿਆ ਜੀ ਇਹਦੇ ਚ ਆਇਓ ਕਿੱਥੇ ਆ ਗਈ ਕਣਕ ਕਣਕਦਾ ਸਾਰੀ ਸੁਰੱਖਿਅਤ ਹੈ ਸਭ ਪੰਜਾਬ ਦੇ ਤਾਂ ਸਾਰੀ ਜਨਸਾਂ ਸੁਰੱਖਿਅਤ ਹੈ ਤੁਹਾਨੂੰ ਤਕਲੀਫ ਕੀ ਹੋ ਤਾਂ ਦੱਸੋ ਬਿਨਾ ਮਤਲਬ ਤੁਸੀਂ ਕ੍ਰਿਟਿਸਿਜ਼ਮ ਫਾਰ ਦਾ ਸੇਕ ਆਫ ਕ੍ਰਿਟਿਸਾਈਜ਼ਿੰਗ ਕਰੀ ਜਾਂਦੇ ਦੈਟਸ ਨਾਟ ਐਕਸੈਪਟੇਬਲ ਸਭ ਇੱਕ ਮੈਚੁਰ ਲੀਡਰਸ਼ਿਪ ਦੀ ਕੋਈ ਇਹਨਾਂ ਜੀ ਕਮਲੇ ਸਿਆਣੇ ਵੀ ਬਹੁਤ ਹੈ ਸਭ ਉਹਨਾਂ ਤੋਂ ਤੁਮ ਐਕਸਪੈਕਟ ਕਰ ਸਕਦਾ ਪਰ ਤੇ ਸੋ ਕੋਲ ਜਿਹੜੇ ਇਹਨਾਂ ਦੇ ਬ੍ਰੇਨਸ ਹੈ ਜਿਹੜੇ ਲੀਡਰਸ਼ਿਪ ਰੋਲ 'ਤੇ ਬੈਠੇ ਹੈ ਉਹ ਐਡੀ ਕਮਲ ਮਾਰਨ ਡਸ ਨਾਟ ਬੀ ਸੋ ਕੋਲਡ ਨੈਸ਼ਨਲ ਪਾਰਟੀ ਘੇਰੂ ਘੇਰ ਜੀ ਜਨਾਬ ਜਿਹੜਾ ਡੀਜੀਪੀ ਸਾਹਿਬ ਨੇ ਗੈਂਗਸਟਰ ਬਾਅਦ ਆਪਰੇਸ਼ਨ ਚੜਿਆ ਉਹਦੇ ਵਿੱਚ ਮੋਹਾਲੀ ਦੇ ਖਾਤੇ ਆਈ ਐਸਐਸਪੀ ਦੇ ਸਾਹਮਣੇ ਉਸ ਤੋਂ ਬਾਅਦ ਗੋਲਦੀ ਬਰਾੜ ਦੀ ਇੱਕ ਆਡੀਓ ਵਾਇਰਲ ਹੋਈ ਉਹ ਕਹਿੰਦਾ ਵੀ ਕਿਹੜੇ ਤੁਹਾਡੇ ਬੱਚੇ ਅਫਸਰਾਂ ਦੇ ਬਾਹਰ ਫੜਟ ਨੇ ਸਾਨੂੰ ਸਾਰਿਆਂ ਦਾ ਪਤਾ ਉਹ ਉਸ ਤੋਂ ਬਾਅਦ ਕਹਿੰਦੇ ਵੀ ਡੀਜੀਪੀ ਸਾਹਿਬ ਦੇ ਨਾਲ ਉਹਨਾਂ ਅਧਿਕਾਰੀਆਂ ਨੇ ਮੀਟਿੰਗ ਕੀਤੀ ਹੈ ਵੀ ਸਾਡੇ ਪੱਤੀਆਂ ਦੀ ਜ਼ਿੰਦਗੀ ਦਾ ਸਵਾਲ ਹੈ ਇੱਕ ਵਾਰ ਫਿਰ ਤੋਂ ਰਿਵਿਊ ਦੁਬਾਰਾ ਆਪਣਾ ਆਪਰੇਸ਼ਨ ਕਰੋ ਨਹੀਂ ਤਾਂ ਅਸੀਂ ਆਪਣੇ ਬੱਚੇ ਨਹੀਂ ਹੋਣੇ ਅਸੀਂ ਤੁਹਾਡੇ ਨਾਲ ਵਿੱਚ ਸ਼ਾਮ ਨਹੀਂ ਲਗੇ ਉਸ ਨੂੰ ਵੀ ਨ ਦੇ ਦੇਖੋ ਮੇਰੇ ਕੋਲ ਇਸ ਗੱਲ ਦੀ ਬਿਨਾ ਪੁਸ਼ਟੀ ਕੀਤੇ ਮੈਂ ਉੱਤੇ ਕਮੈਂਟ ਕਰਾਂ ਵੀ ਉਹਨਾਂ ਨੇ ਇਸ ਤਰ੍ਹਾਂ ਦੀ ਗੱਲ ਕੀਤੀ ਹੈ ਪਰ ਇਨ ਦਿਸ ਸੋ ਕਾਲਡ ਐਟਮੋਸਫੇਅਰ ਜਿਹੜੀ ਇਹਦੇ ਵਿੱਚ ਅਨਸਰਟੇਨਟੀ ਇੱਕ ਤਾਂ ਗੱਲ ਕਲੀਅਰ ਆ ਗਈ ਹੈ ਜੇਕਰ ਸੱਚ ਹੈ ਵੀ ਜਿਹੜੀ ਬਿਊਰੋਕਰੇਸੀ ਹੈ ਵਿਚ ਇਜ਼ ਦਾ ਆਇਰਨ ਫਰੇਮ ਆਫ ਡੈਮੋਕ੍ਰੇਸੀ ਜਿਹਦੇ ਤੇ ਇਹ ਸਾਰਾ ਪੰਜਾਬ ਚੱਲੀ ਜਾਂਦਾ ਹੈ ਉਹ ਵੀ ਆਪਣੇ ਆਪ ਨੂੰ ਸੁਰੱਖਿਤ ਮਹਿਸੂਸ ਨਹੀਂ ਕਰਦੇ that itself is a ਮੇਰੇ ਖਿਆਲ ਕਮੈਂਟ ਔਨ ਪੰਜਾਬ ਦੇ ਅੰਦਰ ਅੱਜ ਸਿਕਿਉਰਿਟੀ ਦੇ ਹਾਲਾਤ ਕੀ ਐ ਇਹਦੇ ਬਾਅਦ ਕੀ ਇਹਨਾਂ ਦਾ ਮੋਰਲ ਰਾਈਟ ਬਣਦਾ ਕਿ ਕੇਜਰੀਵਾਲ ਸਾਹਿਬ ਦਾ ਵੀ ਇੱਥੇ ਪੰਜਾਬ ਵਾਲੀ ਸਰਕਾਰ ਚ ਲਈ ਜਾਂਦੇ ਬੈਠ ਕੇ ਮੈਂ ਕੇਜਰੀਵਾਲ ਸਾਹਿਬ ਦਾ ਨਾਮ ਲੈ ਰਿਹਾ ਭਗਵੰਤ ਮਾਨ ਜੀ ਇਸ ਓਨਲੀ ਅਪ੍ਰੋਕਸੀ ਉਹਦਾ ਅੱਗੇ ਖੜਾ ਕਰ ਰੱਖਿਆ ਵੀ ਕੇ ਭੇਜ ਦਿੰਦੇ ਸੀ ਨੇ ਵੱਡੀ ਕਲਾਸ ਪਹਿਲਾਂ ਹੁੰਦੀ ਸੀ ਪਿੱਛੇ ਖੜਾ ਕਹਿੰਦਾ ਫਲਾਣਾ ਕੁਮਾਰ ਯੈਸ ਸਰ ਪਤਾ ਲੱਗਦਾ ਜਿ ਉਹਦਾ ਯੈਸ ਸਰ ਹੈ ਜੀ ਉਹਦੇ ਇਲਾਵਾ ਭਗਵੰਤ ਮਾਨ ਜੀ ਦਾ ਤਾਂ ਹੁਣ ਮੇਰੇ ਖਿਆਲ ਚ ਇੱਕ ਕੱਲ ਦਾ ਸਦਮਾ ਲੱਗਿਆ ਉਹਨਾਂ ਦੀ ਜ਼ਿੰਮੇਵਾਰੀ ਹੈ ਅੱਜ ਜੋ ਕੁਝ ਹੋ ਰਿਹਾ ਹੈ ਵੀ ਇਸ ਵੈਰੀ ਅਨਫੋਰਚੂਨੇਟ ਵੀ ਇਸ ਕਿਸਮ ਦੀ ਅਗਰ ਕੋਈ ਭਾਵਨਾ ਆ ਗਈ ਵੀ ਸਾਨੂੰ ਸਿਕਿਉਰਿਟੀ ਦੀ ਯੋਗ ਨਾ ਦਿਓ ਉਹ ਐਕਸਪਲੇਨ ਕਿਤੇ ਜਾਣ ਵੀ ਇੱਥੇ ਆਪਣੇ ਐਜੂਕੇਸ਼ਨ ਸਿਸਟਮ ਤੇ ਕੀ ਕਮੀਆਂ ਤੁਸੀਂ ਜਿਹੜੇ ਕਹਿ ਰਹੇ ਹੋ ਇਹ ਰੰਗ ਕਰਾ ਰਹੇ ਹੋ ਸਕੂਲਾਂ ਦੇ ਤੁਹਾਡੇ ਬੱਚੇ ਇੱਥੇ ਕਿਉਂ ਨਹੀਂ ਪੜਦੇ ਜਿਹਨੇ ਅਮਰੀਕਾ ਭੇਜ ਰੱਖਿਆ ਡਾਕਟਰ ਸਾਹਿਬ ਜੀ ਜਿਹੜਾ ਰਾਹੁਲ ਗਾਂਧੀ ਔਰ ਉਹ ਵੀ ਕੁਝ ਹੋਰ ਚੀਜ਼ਾਂ ਕਰਾ ਰਹੇ ਹੋ ਸੀ ਉਸ ਵਾਸਤੇ ਵੀ ਨਾ ਦਾਵਾ ਤੁਹਾਡੇ ਲਈ ਉਹ ਨਹੀਂ ਸ਼ਬਦਾਂ ਦਾ ਇਸਤੇਮਾਲ ਕਰਦੇ ਕੋਈ ਦੇਖੋ ਕਈ ਇਹ ਬੰਦੇ ਜਿਹੇ ਹੁੰਦੇ ਸਾਡੇ ਉਹ ਪ੍ਰਵਾਸ ਚ ਕਹਿ ਦਿੰਦੇ ਨੇ ਕਹਿੰਦਾ ਜੀ ਇਹ ਤਾਂ ਬੁਰਾ ਨਾਮ ਨੇ ਪੋੜਾ ਸਹਣਾ ਆ ਆ ਬਾਹਲੇ ਸਹਾਨੇ ਉਸ ਕੈਟਾਗਰੀ ਚ ਆਉਂਦੇ ਆ